ਜਾਣ ਤੋਂ ਬਾਅਦ ਵਾਈਫਾਈ ਬੰਦ ਹੋ ਜਾਂਦਾ। ਇਨਵਰਟਰ ਤੇ ਕਰਵਾ ਰਹੇ ਹਾਂ। ਹੈਗਾ ਬੋਰਡ ਇਨਵਰਟਰ ਤੇ? ਹੂੰ ਹੈਗਾ ਬੋਰਡ ਇਨਵਰਟਰ ਦਾ ਕਨੈਕਸ਼ਨ ਤਾਂ ਹੈਗਾ ਹੈ ਨਾ, ਅੰਦਰਲਾ ਤਾਂ ਹੈਗਾ ਇਨਵਰਟਰ ਤੇ। ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਸੋ ਅੱਜ ਹੈ ਬਾਈ ਤਰੀਕ, ਟਾਈਮ ਹੋ ਗਿਆ ਸਵਾ ਨੌ ਸਵੇਰ ਦੇ। ਵਾਈਫਾਈ ਜਿਹੜਾ ਇਨਵਰਟਰ ਤੇ ਕਰਵਾਇਆ, ਲਾਈਟ ਜਾਣ ਤੋਂ ਬਾਅਦ ਬੰਦ ਹੋ ਜਾਂਦਾ ਸੀ, ਟੀਵੀ, ਨੈਟ, ਸਾਰਾ ਕੁਝ। ਕੇਵਲ ਸਿੰਘ ਸਾਡਾ ਮਿਸਤਰੀ ਕਰਕੇ ਗਿਆ, ਬਹੁਤ ਵਧੀਆ। ਗੁਰਦੁਆਰੇ ਵੀ ਥੋੜ੍ਹੀ ਜਿਹੀ ਦਿੱਕਤ ਸੀ ਲਾਈਟ ਦੀ, ਉਹ ਵੀ ਸਹੀ ਕਰਵਾ ਤੀ। ਸੋ ਅੱਜ ਹੁਣ ਇੱਥੇ ਆ, ਕੱਦੂ ਦੇ ਪਰੌਂਠੇ ਬਣ ਰਹੇ ਆ, ਮੰਮੀ ਰੋਟੀ ਪਕਾ ਰਹੀ ਹੈ। ਇੱਧਰ ਕੱਦੂ ਦੇ ਪਰੌਂਠੇ, ਇੱਧਰ ਕੂੜਾ ਕਰਕਟ ਪਿਆ। ਪੱਖੇ ਦੀ ਆਵਾਜ਼ ਆ ਰਹੀ ਹੋਊਗੀ, ਥੋੜ੍ਹਾ ਜਿਹਾ ਮਾਫ ਕਰਿਓ। ਸੋ ਅੱਜ ਜਿਹੜਾ ਬਿਜਲੀ ਦੀ ਐਪਲੀਕੇਸ਼ਨ ਦੇ ਕੇ ਆਏ ਸੀ, ਉਹਦਾ ਟਰਾਂਸਫਾਰਮਰ ਲੱਗ ਰਿਹਾ। ਖੰਭੇ ਕੱਲ੍ਹ ਲਾਉਣ ਲੱਗ ਗਏ ਸੀ, ਅੱਜ ਸ਼ਾਇਦ ਹੋ ਹੋ ਸਕਦਾ ਕੰਮ ਕੰਪਲੀਟ ਹੋ ਜੇ, ਫਿਰ ਲਾਈਟ ਫੁੱਲ ਰਹਿਣ ਲੱਗ ਜੂਗੀ। ਤੇ ਲਾਈਟ ਜਾਣ ਤੋਂ ਬਾਅਦ ਵਾਈਫਾਈ ਬੰਦ ਹੋ ਜਾਂਦਾ ਸੀ। ਹੁਣ ਇਹਨੂੰ ਆਪਾਂ ਇਨਵਰਟਰ ਤੇ ਕਨੈਕਸ਼ਨ ਕਰਾਤਾ ਇਹਦਾ। ਪਹਿਲਾਂ ਇਨਵਰਟਰ ਤੇ ਨਹੀਂ ਸੀ, ਪਹਿਲਾਂ ਲਾਈਟ ਜਾਣ ਤੋਂ ਬਾਅਦ ਲਾਈਟ ਚਲੀ ਜਾਂਦੀ ਸੀ, ਫਿਰ ਵਾਈਫਾਈ ਬੰਦ ਹੋ ਜਾਂਦਾ ਸੀ। ਇਹਦੇ ਤੇ ਟੀ ਵੀ ਚੱਲਦਾ ਹੈ ਤੇ ਸਾਰਾ ਕੁਛ ਨੈੱਟ ਹੈ, ਫਿਰ ਇਹ ਬੰਦ ਹੋ ਜਾਂਦਾ ਸੀ। ਸੋ ਅੱਜ ਇਹ ਕਨੈਕਸ਼ਨ ਇਨਵਰਟਰ ਤੇ ਕਰਵਾਤਾ। ਹੁਣ ਲਾਈਟ ਜਾਣ ਤੋਂ ਬਾਅਦ ਇਨਵਰਟਰ ਆਹ ਵਾਈਫਾਈ ਬੰਦ ਨਹੀਂ ਹੁੰਦਾ। ਸੋ ਅੱਜ ਖੰਭੇ ਲਾਉਣੇ ਆ, ਬਣੇ ਰਹੋ ਸਾਡੇ ਨਾਲ, ਦਿਖਾਉਂਦੇ ਤੁਹਾਨੂੰ ਸਾਰੇ ਵਲੌਗ ਵਿੱਚ। ਸੋ ਗੁਰਮੁਖ ਪਿਆਰੋ, ਪ੍ਰਸ਼ਾਦਾ ਛਕ ਰਹੇ ਆ। ਕੱਦੂ ਦੇ ਪਰੌਂਠੇ ਬਣੇ, ਨਾਲ ਦਹੀਂ ਹੈ, ਬਹੁਤ ਸਵਾਦ। ਕੁਹਾੜਾ ਤਿੱਖਾ ਹੋ ਰਿਹਾ, ਸ਼ਰੀਂਹ ਵੱਢਣਾ, ਉਹ ਤੋਂ ਬਾਅਦ ਤਾਰ ਟਪਾਉਣੀ ਉੱਥੋਂ ਦੀ। ਸ਼ੰਮੂ ਟਪਾਊਗਾ ਤਾਰ, ਸ਼ੰਮੂ ਸੁੱਟੂਗਾ ਟਾਹਣੇ ਥੱਲੇ ਵੱਢ ਵੱਢ ਕੇ। ਸੋ ਗੁਰਮੁਖ ਪਿਆਰਿਓ, ਜਿਹੜੀ ਡੀਪੀ ਜਿਹੜੇ ਉਹ ਲਾਈਟ ਵੋਲਟੇਜ ਘੱਟ ਰਹਿੰਦੀ ਸੀ, ਉਹਦੀ ਐਪਲੀਕੇਸ਼ਨ ਲਾਈ ਸੀ, ਖੰਭੇ ਆ ਗਏ, ਕੰਮ ਚਾਲੂ ਹੋ ਗਿਆ। ਉਹ ਖੰਭੇ ਲੱਗ ਰਹੇ ਆ। ਹੁਣ ਇੱਕ ਟਾਹਣਾ ਅੜਦਾ ਸੀ ਵਿੱਚ, ਉਹ ਜਿਹੜਾ ਵੱਢਣ ਵੱਢਣ ਲੱਗਿਆ। ਕੁਹਾੜਾ ਤਿੱਖਾ ਕਰਕੇ ਲਿਆਏ ਆ। ਸ਼ੰਮੂ ਚੜ੍ਹ ਗਿਆ ਉੱਪਰ। ਉਹ ਕੁਹਾੜਾ ਕੁਹਾੜਾ ਕਿਵੇਂ ਫੜਾਵਾਂ? ਹੈਂ, ਕੁਹਾੜਾ ਕਿਵੇਂ ਫੜਾਵਾਂ? ਖੰਭੇ ਲੱਗ ਰਹੇ ਜੀ, ਖੰਭੇ।
Under the boughs where the shadows play.
ਸੋ ਗੁਰਮੁਖ ਪਿਆਰਿਓ, ਅੱਜ ਸਾਰੀ ਦਿਹਾੜੀ ਖੰਭੇ ਲਵਾਏ ਤੇ ਸੁੱਤੇ ਵੀ ਨਹੀਂ, ਥੱਕ ਗਏ ਅੱਜ। ਹੁਣ ਬੰਦੇ ਗਏ ਖੰਭੇ ਲਾਉਣ ਵਾਲੇ, ਹੁਣ ਕੱਲ੍ਹ ਨੂੰ ਜਾਂ ਪਰਸੋਂ ਤਾਰਾਂ ਪੈ ਜਾਣਗੀਆਂ, ਉਦੋਂ ਬਾਅਦ ਟਰਾਂਸਫਾਰਮਰ ਲੱਗ ਜੂਗਾ, ਲਾਈਟ ਫੁੱਲ ਰਹਿਣ ਲੱਗ ਜੂਗੀ। ਤੇ ਮਹਿੰਦਰ ਜੀ ਦਾ ਬਹੁਤ ਬਹੁਤ ਧੰਨਵਾਦ। ਸੋ ਗੁਰਮੁਖ ਪਿਆਰਿਓ, ਗੁਰਦੁਆਰਾ ਸਾਹਿਬ ਜਾਏ ਪ੍ਰਸ਼ਾਦਾ ਛਕਣ ਲੱਗੇ ਹੁਣ। ਦਾਲ ਬਣੀ ਹੈ, ਆਹ ਪਤਾ ਨਹੀਂ ਕੀ ਹੈ ਨਾਲ। ਸਮਰ ਵੀ ਖਾ ਰਿਹਾ ਹੈ, ਸਰਬੱਤ ਵੀ ਛਕ ਰਿਹਾ ਪ੍ਰਸ਼ਾਦਾ, ਸਮਰ ਵੀ ਛਕ ਰਿਹਾ ਹੈ। ਸੋ ਆਜੋ, ਸਾਧ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਸੋ ਗੁਰਮੁਖ ਪਿਆਰਿਓ, ਸਰਬੱਤ ਨੇ ਇੱਕ ਚੀਜ਼ ਬਣਾਈ ਹੈ। ਕੀ ਬਣਾਇਆ ਇਹ? ਚਾਕਲੇਟ, ਚਾਕਲੇਟ ਬਣਾਈ ਹੈ। ਦਿਖਾ ਪਹਿਲਾਂ ਇੱਕ ਮਿੰਟ।
ਇਹਦੇ ਅੰਦਰ ਟੌਫੀ ਹੈ।
ਦੱਸਣਾ ਨਹੀਂ ਸੀ ਪਹਿਲਾਂ, ਸਰਪ੍ਰਾਈਜ਼ ਦੇਣਾ ਸੀ, ਆਪਾਂ ਖੋਲ ਕੇ ਦਿਖਾਉਣਾ ਸੀ। ਇਹ ਖੋਲ ਕੇ ਦਿਖਾ, ਚਲ ਟੌਫੀਆਂ ਪਾਈਆਂ ਤਾਂ ਹੁਣ ਖੋਲ ਕੇ ਦਿਖਾ, ਥੱਲੇ ਰੱਖ ਕੇ ਖੋਲ ਇੱਥੇ।
ਬੜ ਦੀ ਚਾਦਰ ਨਾ ਕੱਟਦੀ।
ਸਰਬੱਤਾ ਤੂੰ ਕੁਛ ਨਾ ਕੁਛ ਬਣਾਉਂਦਾ ਹੀ ਰਹਿਣਾ ਹਨਾ। ਸਰਬੱਤੇ ਨਿੱਕਾ ਨਿੱਕਾ ਜਿਹਾ ਕਿਵੇਂ ਬਣਾਇਆ ਨਾ, ਜੋੜ ਜੋੜ ਕੇ ਜੇ। ਲੈ ਟੋਫੀਆਂ ਤੇ ਟੰਗ ਦੀਆਂ ਪਾ ਲੈਂਦੀ, ਟੋਫੀਆਂ ਕਿਹੜੀਆਂ ਪਈਆਂ? ਲੈ ਖੋਲ ਕੇ ਦੇ ਮੈਨੂੰ, ਇੱਕ ਖਾਣੀ ਹੈ ਮੈਂ।
ਤੈਨੂੰ ਸਾਰੀ ਬਾਲਟੀ ਕਰ ਹਲੋ।
ਇੱਕ ਤੂੰ ਲੈ ਲੈ ਸਮਾਰ, ਇੱਕ ਇੱਕ ਮੈਨੂੰ ਦੇ ਦੇ। ਇਹ ਚਿੰਗਮ ਤਾਂ ਨਹੀਂ ਗੀ?
ਨਹੀਂ, ਚਿੰਗਮ ਨਹੀਂ।
ਇਹ ਠੀਕ ਹੈ। ਗੁਰਮੁਖ ਪਿਆਰਿਓ, ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਅੱਜ ਸਾਰੀ ਦਿਹਾੜੀ ਜਿਹੜਾ ਅਸੀਂ ਖੰਭੇ ਲਵਾਏ, ਉਹ ਜਿਹੜਾ ਆਪਣੇ ਇਧਰਲੇ ਪਾਸੇ ਟਰਾਂਸਫਾਰਮਰ ਲੱਗਣਾ, ਉਹਦੇ ਵਾਸਤੇ ਕੁਝ ਕੁ ਅੜਚਨਾਂ ਵੀ ਆਈਆਂ, ਚਲੋ ਮਹਾਰਾਜ ਨੇ ਕਿਰਪਾ ਕੀਤੀ ਸਾਰੀ ਨਿਕਲ ਗਈਆਂ ਤੇ ਸਾਰਿਆਂ ਨੇ ਸਾਥ ਦਿੱਤਾ। ਜਿਨ੍ਹਾਂ ਨੇ ਸਾਥ ਦਿੱਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਹੁਣ ਇੱਕ ਦੋ ਦਿਨਾਂ 'ਚ ਟਰਾਂਸਫਾਰਮਰ ਲੱਗ ਜਾਣਾ, ਉਸ ਤੋਂ ਬਾਅਦ ਵੋਲਟੇਜ ਦੀ ਜਿਹੜੀ ਸਾਡੇ ਉਹ ਕਮੀ ਸੀ ਉਹ ਪੂਰੀ ਹੋ ਜਾਣੀ ਹੈ। ਰਾਤ ਨੂੰ ਬਹੁਤ ਘੱਟ ਲਾਈਟ ਰਹਿੰਦੀ ਹੈ, ਸੋ ਇੱਕ ਸੌ ਵੀਹ ਰਹਿੰਦੀ ਹੈ ਵੈਸੇ ਤਾਂ, ਕਈ ਵਾਰੀ ਇੱਕ ਸੌ ਤੀਹ ਹੋ ਜਾਂਦੀ ਹੈ।
ਇੱਕ ਸੌ ਤਿਰਾਸੀ।
ਰਾਤ ਨੂੰ ਬਹੁਤ ਦਿੱਕਤ ਆਉਂਦੀ ਹੈ। ਜਿਹੜੇ ਵਿਚਾਰੇ ਬੰਦੇ ਆਏ ਫਿਰ ਉਹਨਾਂ ਦੇ ਨਾਲ ਲੱਗ ਕੇ ਸਾਰਾ ਕੁਛ ਉਹਨਾਂ ਨੂੰ ਜਲ ਪਾਣੀ ਛਕਾਇਆ, ਨਾਲ ਖੜ੍ਹ ਕੇ ਉਹਨਾਂ ਦੇ ਨਾਲ ਖੰਭੇ ਲਵਾਏ। ਚਲੋ ਇੰਨੇ ਨਾਲ ਉਹਨਾਂ ਦੀ ਵੀ ਹੈਲਪ ਹੋ ਗਈ। ਬਹੁਤ ਵਧੀਆ ਬੰਦੇ ਸੀ ਸਾਰੇ, ਸਾਰਿਆਂ ਨੇ ਬਹੁਤ ਵਧੀਆ ਕੀਤਾ ਜੀ। ਸੋ ਅੱਜ ਦਾ ਦਿਨ ਬਹੁਤ ਵਧੀਆ ਲੰਘਿਆ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਵਲੋਗ ਵਿੱਚ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਵਲੋਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।